ਜਿਹੋ ਜਿਹੀਆਂ ਤੁਹਾਡੀਆਂ ਮਾਨਸਿਕ ਕਲਪਨਾਵਾਂ ਅਤੇ ਵਿਚਾਰ ਹੋਣਗੇ, ਤੁਹਾਡਾ ਜੀਵਨ ਵੀ ਉਸੇ ਸਾਂਚੇ ਵਿੱਚ ਢਲ ਜਾਵੇਗਾ। ਜੇ ਬਦਕਿਸਮਤੀ ਦੇ ਚਿੰਨ੍ਹਾਂ ਅਤੇ ਲੱਛਣਾਂ ਨੂੰ ਵਾਰ-ਵਾਰ ਦੁਹਰਾਉਂਦੇ ਰਹੀਏ ਤਾਂ ਉਹ ਹਮੇਸ਼ਾ ਕਿਸੇ ਨਾ ਕਿਸੇ ਰੋਗ ਦੇ ਲੱਛਣ ਬਣ ਜਾਂਦੇ ਹਨ। ਜੇ ਤੁਸੀਂ ਵਾਰ-ਵਾਰ ਇਹ ਵਿਚਾਰ ਕਰੋਗੇ ਕਿ ਤੁਸੀਂ ਕਮਜ਼ੋਰ ਹੋ ਅਤੇ ਤੁਸੀਂ ਬਿਮਾਰ ਹੋ, ਤੁਹਾਡੀ ਸਿਹਤ ਖਰਾਬ ਹੈ, ਤਾਂ ਬੇਸ਼ੱਕ ਹੀ ਤੁਹਾਡੀ ਸਿਹਤ ਵਿਗੜ ਜਾਵੇਗੀ ਅਤੇ ਤੁਸੀਂ ਕਮਜ਼ੋਰ, ਸ਼ਕਤੀਹੀਣ ਤੇ ਬਿਮਾਰ ਹੋ ਜਾਓਗੇ। ਕਿਉਂਕਿ ਜੇ ਤੁਸੀਂ ਹਰ ਵੇਲੇ ਕਿਸੇ ਦੁੱਖ ਨੂੰ ਸਾਹਮਣੇ ਰੱਖੋਗੇ ਤਾਂ ਉਹ ਤੁਹਾਨੂੰ ਜ਼ਰੂਰ ਚਿੰਬੜ ਜਾਵੇਗਾ। ਆਪਣੀ ਸ਼ਖਸੀਅਤ ਅਤੇ ਆਪਣੇ ਸਰੀਰ ਦਾ ਵਧੇਰੇ ਧਿਆਨ ਦੇਣ ਨਾਲ ਵੀ ਤੁਹਾਡੀ ਸਿਹਤ ਖਰਾਬ ਹੋ ਜਾਂਦੀ ਹੈ। ਸੁਸਤ ਅਤੇ ਨਿਕੰਮੇ ਲੋਕਾਂ ਨੂੰ ਸਦਾ ਆਪਣੀ ਚਿੰਤਾ ਲੱਗੀ ਰਹਿੰਦੀ ਹੈ। ਪਤਾ ਹੁੰਦਾ ਹੈ ਕਿ ਨਾੜੀ ਮੰਡਲ ਅਤੇ ਕਲਪਨਾ ਸ਼ਕਤੀ ਦਾ ਆਪਸ ਵਿੱਚ ਗਹਿਰਾ ਸੰਬੰਧ ਹੁੰਦਾ ਹੈ। ਕਿਤੇ ਥੋੜ੍ਹਾ ਜਿਹਾ ਦਰਦ ਹੋਇਆ ਅਤੇ ਚੀਸ ਪਈ ਅਤੇ ਉਹਨਾਂ ਨੇ ਸਮਝਿਆ ਕਿ ਇਹ ਤਾਂ ਕਿਸੇ ਆਉਣ ਵਾਲੇ ਭਿਆਨਕ ਰੋਗ ਦੇ ਲੱਛਣ ਹਨ। ਇਹ ਲੋਕ ਹਰ ਵੇਲੇ ਆਪਣੇ ਆਪ ਨੂੰ ਦੋਸ਼ੀ ਮੰਨਦੇ ਹਨ। ਕਦੇ ਕਹਿੰਦੇ ਹਨ, "ਓਹੋ, ਅੱਜ ਤਾਂ ਖਾਣਾ ਜ਼ਿਆਦਾ ਖਾ ਲਿਆ, ਕਿਤੇ ਨੁਕਸਾਨ ਨਾ ਹੋ ਜਾਵੇ।" ਕਦੇ ਕਹਿਣਗੇ, "ਹਵਾ ਲੱਗ ਗਈ ਹੈ, ਨੀਂਦ ਨਹੀਂ ਆਵੇਗੀ, ਜ਼ੁਕਾਮ ਹੋ ਜਾਵੇਗਾ।" ਦੂਸਰੇ ਸ਼ਬਦਾਂ ਵਿੱਚ ਉਹਨਾਂ ਦੀ ਨਿਗਾਹ ਸਦਾ ਆਪਣੀ ਸ਼ਖਸੀਅਤ 'ਤੇ ਲੱਗੀ ਰਹਿੰਦੀ ਹੈ ਅਤੇ ਉਹਨਾਂ ਦਾ ਧਿਆਨ ਹਰ ਵੇਲੇ ਉਸ 'ਤੇ ਕੇਂਦਰਿਤ ਹੁੰਦਾ ਹੈ। ਉਹਨਾਂ ਨੂੰ ਹਰ ਵੇਲੇ ਆਪਣੇ ਆਪ ਨਾਲ ਸ਼ਿਕਾਇਤ ਰਹਿੰਦੀ ਹੈ। ਧੰਨਵਾਦ।